ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਇੰਨੇ ਪੈਸੇ ਕਿੱਥੋਂ ਇਕੱਠੇ ਕਰੂੰਗੀ। ਕਹਿ ਤੇ ਦਿੱਤਾ ਉਹਨੇ ਕਿ 15 ਲੱਖ ਰੁਪਈਆ ਜਮ੍ਹਾਂ ਕਰ ਲਾ, ਇੰਨੇ ਪੈਸੇ ਕਿੱਥੋਂ ਆਉਣਗੇ? ਕਿਹਦੇ ਤਰਲੇ ਮਾਰਾਂ ਮੈਂ? ਜੇ ਮੈਂ ਭਰਾ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਹਿਣਾ ਵਾ ਇੱਕ ਪਾਸੇ ਤੇਰਾ ਕੇਸ ਚੱਲਣ ਡਿਆ ਵਾ ਤੇ ਦੂਜੇ ਪਾਸੇ ਮੈਂ ਤੈਨੂੰ ਪੈਸੇ ਕਿੱਥੋਂ ਕਰਕੇ ਦੇਵਾਂ? ਕੀ ਕਰਾਂ ਹੁਣ ਮੈਂ? ਜੇ ਮੈਂ ਭਾਬੀ ਕੋ ਮੰਗੇ ਤੇ ਭਾਬੀ ਨੇ ਤੇ ਵੈਸੇ ਨਹੀਂ ਦੇਣੇ। ਇੱਦਾਂ ਕਰਦੀ ਆ, ਭਾਬੀ ਕੋ ਤੇ ਗਹਿਣਾ ਗੱਟਾ ਬਥੇਰਾ ਹੈਗਾ ਵਾ, ਉਹਦੀ ਚੋਰੀ ਕਰਨੀ ਪੈਣੀ ਆ। ਹੁਣ ਫਿਰ ਮੈਂ ਕੀ ਕਰਾਂ? ਜਿੰਨੇ ਸਲਾਹ ਦਿੱਤੀ ਆ ਉਹਦੇ ਕੋਲ ਵੀ ਨਹੀਂ ਮੈਂ ਮੰਗ ਸਕਦੀ, ਉਹਨੇ ਕਹਿਣਾ ਮੈਂ ਕਿੱਥੋਂ ਦੇਵਾਂ। ਇੱਦਾਂ ਕਰੂੰਗੀ ਨਾ, ਭਾਬੀ ਕਿਤੇ ਬਾਹਰ ਅੰਦਰ ਜਾਊਗੀ ਨਾ, ਫੇਰ ਹੀ ਦਾਅ ਲੱਗਣਾ ਵਾ।
ਕੱਪੜੇ ਵੀ ਕਿੰਨੇ ਹੀ ਜਮ੍ਹਾਂ ਹੋ ਜਾਂਦੇ ਆ। ਇੱਕ ਤੇ ਨਾ ਸਿਆਲ ਦੇ ਵਿੱਚ ਸੁੱਕਣ ਦੇ ਆ ਤੇ ਨਾ ਹੋਰ ਧੋਣੇ ਭਰ ਪੈਂਦੇ ਆ। ਕੀ ਬੰਦਾ ਕਰੇ? ਪਤਾ ਨਹੀਂ ਕੀ ਗੱਲ ਵਾ, ਸਰੀਰ ਜਿਹਾ ਨਾ ਠੀਕ ਜਿਹਾ ਨਹੀਂ ਲੱਗਣ ਡਿਆ। ਚੱਲ ਕੰਮ ਤੇ ਹੁਣ ਕਰਨਾ ਹੀ ਪੈਣਾ ਵਾ। ਅੰਦਰ ਜਾ ਕੇ ਵੇਖਨੀ ਭਲਾ ਰਸੋਈ 'ਚ। ਮਜ਼ੇ ਦੇ ਨਾਲ ਬੈਠੀ ਆ, ਕੋਈ ਫਿਕਰ ਨਹੀਂ ਆ ਵੀ ਚੱਲ ਜੇ ਉਹ ਬਾਹਰ ਡਈ ਆ ਤੇ ਮੈਂ ਰੋਟੀਆਂ ਹੀ ਚਾਰ ਲਾ ਲਾਂ। ਨਾ, ਬਸ ਖਾਣ ਦਾ ਹੀ ਪਤਾ ਵਾ ਇਹਨਾਂ ਨੂੰ। ਇੱਕ ਰੋਟੀ ਲਾ ਕੇ ਨਾ ਗੋਲੀ ਖਾਨੀ ਆ। ਪਤਾ ਨਹੀਂ ਕੀ ਗੱਲ, ਖਲੋਤਾ ਜਿਹਾ ਹੀ ਨਹੀਂ ਜਾਣ ਡਿਆ।
ਚੱਲ ਚੰਗਾ ਹੋਇਆ ਭਾਬੀ ਆ ਗਏ ਆ, ਰੋਟੀ ਡੇ ਬਣਾਉਣ। ਸੱਚੀ ਇੰਨੀ ਭੁੱਖ ਲੱਗੀ ਆ ਨਾ, ਉੱਦਾਂ ਮੈਨੂੰ ਬਣਾਉਣੀ ਪੈਣੀ ਸੀ।
ਹਾਏ, ਪਤਾ ਨਹੀਂ ਕੀ ਗੱਲ ਆ। ਸਮਝ ਨਹੀਂ ਆਉਂਦੀ ਕੀ ਹੋਣ ਡਿਆ ਵਾ।
ਹਾਏ ਹਾਏ, ਭਾਬੀ ਨੂੰ ਕੀ ਹੋ ਗਿਆ? ਭਾਬੀ, ਭਾਬੀ, ਭਾਬੀ ਉੱਠੋ, ਕੀ ਹੋਇਆ ਵਾ? ਭਾਬੀ, ਹਾਏ ਵੀਰ ਪਤਾ ਨਹੀਂ ਕਿੱਥੇ ਚਲ ਗਿਆ ਵਾ। ਭਾਬੀ ਉੱਠ, ਉੱਠੋ।
ਹਾਏ, ਪਤਾ ਨਹੀਂ ਕੀ ਹੋਇਆ ਵਾ।
ਉੱਠੋ ਸਹੀ, ਅੰਦਰ ਚਲੋ।
ਹਾਏ।
ਗੱਲ ਕੀ ਹੋਈ ਆ?
ਪਤਾ ਨਹੀਂ ਸੰਦੀਪ ਕੀ ਹੋਇਆ ਵਾ।
ਚਲੋ ਅੰਦਰ।
ਹਾਂ, ਰੋਟੀ ਫੜ ਲਈ ਉੱਤੋਂ।
ਕੋਈ ਗੱਲ ਨਹੀਂ, ਮੈਂ ਰੋਟੀ ਲਾ ਲੈਣੀ ਆ, ਚਲੋ ਤੁਸੀਂ। ਚਲੋ ਭਾਬੀ ਇੱਥੇ ਅੰਦਰ, ਇੱਥੇ ਲੰਮੇ ਪੈ ਜਾਓ।
ਹਾਏ। ਸੰਦੀਪ।
ਕੀ ਗੱਲ ਹੋਈ ਸੀ ਭਾਬੀ?
ਤੇਰਾ ਵੀਰ ਕਿੱਥੇ ਆ? ਉਹਨੂੰ ਆਵਾਜ਼ ਮਾਰ।
ਭਾਬੀ ਤੁਹਾਡਾ ਫੋਨ ਕਿੱਥੇ ਆ? ਮੈਂ ਵੀਰ ਨੂੰ ਫੋਨ ਲਾਵਾਂ।
ਪਤਾ ਨਹੀਂ ਸੰਦੀਪ, ਇੱਥੇ ਕਿਤੇ ਪਿਆ ਹੋਣਾ ਵਾ, ਵੇਖ ਲਾ।
ਲੱਭ ਗਿਆ। ਪਤਾ ਨਹੀਂ ਇੱਕ ਵੀਰ ਕਿੱਥੇ ਚਲ ਜਾਂਦਾ ਵਾ, ਨਾ ਦੱਸਦਾ ਨਾ ਪੁੱਛਦਾ ਕਿਤੇ।
ਹੈਲੋ।
ਹੈਲੋ ਵੀਰ ਜੀ, ਕਿੱਥੇ ਤੁਸੀਂ?
ਉਹ ਸੰਦੀਪ, ਮੈਂ ਕਿੱਥੇ ਹੋਣਾ ਵਾ? ਉਹ ਕੇਸ ਜਿਹਦਾ ਹੀ ਹੱਲ ਕਰਾਉਣ ਡਿਆ ਵਾਂ, ਕਿਸੇ ਦੇ ਲਾਗੇ ਬੈਠਾ ਵਾਂ। ਦੱਸੋ ਕੀ ਗੱਲ ਹੋਈ ਹੈ?
ਛੱਡੋ ਤੁਸੀਂ ਕੇਸ ਨੂੰ, ਛੇਤੀ ਘਰ ਆਓ।
ਕਿਉਂ, ਹੋਇਆ ਕੀ ਆ? ਮੈਨੂੰ ਗੱਲ ਤੇ ਦੱਸ।
ਭਾਬੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਰੋਟੀ ਡੇ ਸੀ ਬਣਾਉਣ ਤੇ ਡਿੱਗ ਪਏ ਰਸੋਈ ਵਿੱਚ।
ਡਿੱਗ ਪਏ ਆ?
ਹਾਂਜੀ, ਛੇਤੀ ਆਓ ਘਰ ਤੁਸੀਂ।
ਤੂੰ ਏਦਾਂ ਕਰ, ਇੱਥੇ ਜੇ ਕੋਈ ਗੋਲੀ ਗਾਲੀ ਹੈਗੀ ਤੇ ਉਹ ਦੇ ਤੇ ਮੈਂ ਆ ਗਿਆ ਹੀ ਬਸ ਫਿਰ 5-10 ਮਿੰਟਾਂ ਨੂੰ।
ਉਹ ਨਹੀਂ ਵੀਰ ਜੀ, ਮੈਂ ਏਦਾਂ ਕਿੱਦਾਂ ਗੋਲੀ ਦੇ ਦਾਂ, ਤੁਸੀਂ ਛੇਤੀ ਘਰ ਆਓ, ਡਾਕਟਰ ਕੋਲ ਲੈ ਕੇ ਜਾਓ।
ਚੱਲ ਮੈਂ ਆਉਣਾ, ਆਉਣਾ, ਮੈਂ ਆਉਣਾ।
ਚਲੋ ਠੀਕ ਆ। ਭਾਬੀ ਪਾਣੀ ਪੂਣੀ ਤਾਂ ਨਹੀਂ ਪੀਣਾ?
ਨਹੀਂ ਨਹੀਂ ਸੰਦੀਪ।
ਹੋਇਆ ਕੀ ਸੀ?
ਸਮਝ ਨਹੀਂ ਲੱਗੀ ਕੀ ਹੋਇਆ ਵਾ, ਪਤਾ ਨਹੀਂ ਬੀਪੀ ਵੱਧ ਗਿਆ ਕਿ ਕੀ ਹੋਇਆ ਵਾ।
ਚਲ ਕੋਈ ਗੱਲ ਨਹੀਂ, ਮੈਂ ਵੀਰ ਨੂੰ ਫੋਨ ਕੀਤਾ ਵਾ, ਆਉਂਦੇ ਹੀ ਹੋਣੇ ਆ।
ਕੋਈ ਨਹੀਂ।
ਸੰਦੀਪ, ਕੀ ਗੱਲ ਹੋਈ ਆ?
ਵੀਰ ਜੀ ਪਤਾ ਨਹੀਂ, ਤੁਸੀਂ ਡਾਕਟਰ ਕੋਲ ਲੈ ਕੇ ਜਾਓ।
ਰੁਪਿੰਦਰ।
ਹਾਂਜੀ।
ਕੀ ਗੱਲ ਹੋਈ ਆ?
ਪਤਾ ਨਹੀਂ ਕੀ ਹੋਇਆ ਵਾ, ਰਸੋਈ ਦੇ ਵਿੱਚ ਹੀ ਡਈ ਸੀ ਕੰਮ ਕਰਨ, ਪਤਾ ਨਹੀਂ ਲੱਗਾ ਕੀ ਬਣਿਆ ਵਾ।
ਦਿੱਤੀ ਕੋਈ ਦਵਾਈ ਦਵਾਈ ਕਿ ਨਹੀਂ?
ਦਵਾਈ ਨਹੀਂ ਮੈਂ ਦਿੱਤੀ ਹੈਗੀ, ਤੁਸੀਂ ਡਾਕਟਰ ਕੋਲ ਲੈ ਕੇ ਜਾਓ ਇਹਨੂੰ।
ਚੱਲ ਉੱਠ ਫਿਰ, ਦਵਾਈ ਲੈ ਕੇ ਆਈਏ, ਉੱਠ।
ਮੈਨੂੰ ਕੋਈ ਗੋਲੀ ਗਾਲੀ ਦੇ ਦਿਓ ਇੱਥੋਂ।
ਜੇ ਤੈਨੂੰ ਕੱਲ ਦਾ ਬੁਖਾਰ ਚੜਿਆ ਤਾਂ ਤੂੰ ਮੈਨੂੰ ਦੱਸ ਹੀ ਦਿੰਦੀ, ਘਰੋਂ ਦਵਾਈਆਂ ਖਾਈ ਜਾਨੀ ਆ।
ਮੈਨੂੰ ਕੀ ਪਤਾ ਸੀ।
ਚਲੋ ਭਾਬੀ ਉੱਠੋ, ਦਵਾਈ ਲੈ ਆਓ ਜਾ ਕੇ, ਫਿਰ ਜ਼ਿਆਦਾ ਹੋ ਜਾਊਗਾ।
ਚੱਲ ਉੱਠ ਫਿਰ, ਉੱਠ। ਚੱਲ ਤਾਂ ਤੇ ਉੱਠ, ਠਾਲ ਸੰਦੀਪ ਇਹਨੂੰ। ਸੰਦੀਪ, ਲਿਆ ਇਹਨੂੰ ਬਾਹਰ ਫਿਰ ਤੇ ਮੈਂ ਲਿਆ ਕੇ ਦਵਾਂ ਦਵਾਈ ਇਹਨੂੰ।
ਚਲੋ ਭਾਬੀ।
ਆ ਜਾਓ।
ਲੈ, ਮੇਰੀ ਤੇ ਵੈਸੇ ਰੱਬ ਨੇ ਸੁਣ ਲਈ ਆ, ਹੁਣ ਮੌਕਾ ਮਿਲਿਆ ਵਾ। ਏਦਾਂ ਕਰਦੀ ਆ, ਜਿਹੜੀ ਸਕੀਮ ਲਾਈ ਸੀ ਨਾ, ਉਹ ਹੁਣ ਕਾਮਯਾਬ ਹੋ ਜਾਣੀ ਆ। ਦਵਾਈ ਲੈਣ ਗਏ ਆ, ਅੱਧਾ ਘੰਟਾ ਤੇ ਲੱਗ ਹੀ ਜਾਣਾ ਭਾਬੀ ਹੁਣਾਂ ਨੂੰ। ਏਦਾਂ ਕਰਦੀ ਆ, ਅਲਮਾਰੀ 'ਚ ਵੇਖਦੀ ਆ। ਇੱਕ ਤੇ ਪਤਾ ਨਹੀਂ ਭਾਬੀ ਨੇ ਚਾਬੀ ਕਿੱਥੇ ਰੱਖੀ ਹੋਊਗੀ, ਮੈਂ ਤੇ ਕਦੀ ਰੱਖਦਿਆਂ ਵੀ ਨਹੀਂ ਵੇਖਿਆ ਭਾਬੀ ਨੂੰ। ਲੈ, ਲੱਭ ਹੀ ਗਈ ਚਾਬੀ। ਇੱਕ ਤੇ ਨਾ ਡਰ ਜਿਹਾ ਵੀ ਲੱਗਣ ਡਿਆ ਵਾ, ਜੇ ਭਾਬੀ ਨੂੰ ਪਤਾ ਲੱਗ ਗਿਆ ਤੇ ਕੀ ਜਵਾਬ ਦਊਂਗੀ। ਚੱਲ ਕੋਈ ਗੱਲ ਨਹੀਂ, ਉਦੋਂ ਦੀ ਉਦੋਂ ਸੋਚਾਂਗੇ। ਲੈ, ਭਾਬੀ ਨੇ ਨਾ ਸੋਨਾ ਤੇ ਕਿੰਨਾ ਹੀ ਰੱਖਿਆ ਵਾ। ਲੈ, ਸੋਨਾ ਤੇ ਭਾਬੀ ਕੋਲ ਕਿੰਨਾ ਹੀ ਆ, ਹੁਣ ਗੱਲ ਬਣ ਜਾਣੀ ਆ। ਏਦਾਂ ਕਰਦੀ ਆ, ਲੁਕਾ ਲੈਂਦੀ ਇਹਨਾਂ ਨੂੰ ਕਿਤੇ। ਏਦਾਂ ਕਰਦੀ ਆ, ਇਹਨਾਂ ਨੂੰ ਲਿਫਾਫੇ ਵਿੱਚ ਪਾ ਲੈਂਦੀ ਆ ਤੇ ਸਿੰਮੀ ਨੂੰ ਫੋਨ ਕਰਦੀ ਆ ਕਿ ਛੇਤੀ ਛੇਤੀ ਆ ਜਾ ਹੁਣ ਟਾਈਮ ਕੱਢ ਕੇ। ਹੈਲੋ।
ਹੈਲੋ ਸੰਦੀਪ, ਕੀ ਹਾਲ ਆ?
ਠੀਕ ਆ, ਤੂੰ ਸੁਣਾ?
ਮੈਂ ਵੀ ਠੀਕ ਆ।
ਮੇਰੀ ਗੱਲ ਸੁਣ, ਜਿਹੜੀ ਤੂੰ ਮੈਨੂੰ ਸਕੀਮ ਦਿੱਤੀ ਸੀ ਨਾ, ਉਹ ਤਾਂ ਮੈਂ ਕਰ ਦਿੱਤੀ ਆ ਪੂਰੀ।
ਹਾਂ। ਅੱਛਾ।
ਤੂੰ ਏਦਾਂ ਕਰ, ਛੇਤੀ ਛੇਤੀ ਹੁਣ ਘਰ ਆ ਜਾ, ਠੀਕ ਆ ਨਾ?
ਸੰਦੀਪ, ਖਲੋ ਜਾ ਘੜੀ ਕੁ, ਹਜੇ ਤੇ ਸਵੇਰ ਸਵੇਰ ਆ, ਘੜੀ ਹਟ ਕੇ ਆਉਣੀ ਆ, ਨਾਲ ਮੰਮੀ ਨੂੰ ਬਹਾਨਾ ਕੋਈ ਮਾਰ ਕੇ ਆਵਾਂਗੀ।
ਉਹ ਨਹੀਂ ਨਹੀਂ, ਸਮਾਨ ਮੈਂ ਕੱਢ ਕੇ ਰੱਖਿਆ ਵਾ, ਕਿਸੇ ਬਹਾਨੇ ਆ ਕੇ ਤੇ ਲੈ ਜਾ। ਸਿੰਮੀ, ਤੂੰ ਏਦਾਂ ਕਰ, 2 ਕੁ ਘੰਟਿਆਂ ਤੱਕ ਆ ਜਾ, ਠੀਕ ਆ ਨਾ?
ਚੱਲ ਠੀਕ ਆ, ਮੈਂ ਨਾ ਮੰਮੀ ਨੂੰ ਕੋਈ ਬਹਾਨਾ ਮਾਰ ਕੇ ਨਾ ਆਉਣੀ ਆ।
ਇੱਧਰ ਵੀ ਮਸਾਂ ਹੀ ਬਹਾਨਾ ਲੱਗਾ ਈ ਓ, ਭਾਬੀ ਠੀਕ ਨਹੀਂ ਸੀ ਤੇ ਉਹ ਦਵਾਈ ਲੈਣ ਗਏ ਆ।
ਠੀਕ ਆ ਠੀਕ ਆ, ਘਰ ਹੈ ਨੀ ਨਾ ਕੋਈ ਵੀ?
ਘਰ ਕੋਈ ਨਹੀਂ ਆ। ਚੱਲ ਕੋਈ ਗੱਲ ਨਹੀਂ, ਜੇ ਉਹ ਆ ਵੀ ਜਾਣਗੇ ਨਾ, ਉਹਨਾਂ ਨੂੰ ਸ਼ੱਕ ਨਹੀਂ ਹੋਣਾ।
ਠੀਕ ਆ। ਤੇ ਮੇਰਾ ਨਾਂ ਨਹੀਂ ਹੋਣਾ ਚਾਹੀਦਾ, ਠੀਕ ਆ ਸੰਦੀਪ?
ਚੱਲ ਠੀਕ ਆ। ਉਹ ਨਹੀਂ ਨਹੀਂ, ਤੇਰਾ ਨਾਂ ਨਹੀਂ ਆਉਂਦਾ, ਮੈਂ ਸਾਂਭ ਕੇ ਰੱਖ ਲਾਂ, ਠੀਕ ਆ ਨਾ ਇਹਨੂੰ?
ਚੰਗਾ ਚੰਗਾ।
ਚੱਲ ਠੀਕ ਆ।
ਠੀਕ ਆ।
ਕੀ ਕਰਾਂ, ਸਮਝ ਨਹੀਂ ਆਉਂਦੀ। ਇੱਦਾਂ ਕਰਦੀ ਆ, ਵਿੱਚੋਂ ਕੱਢ ਕੇ ਨਾ ਲਿਫਾਫੇ 'ਚ ਹੀ ਪਾ ਲੈਂਦੀ ਆ।
ਲੱਗਦਾ ਨਾ ਇਹੀ ਆ ਘਰ। ਚੱਲ ਪਹਿਲਾਂ ਮੈਂ ਸੰਦੀਪ ਨੂੰ ਫੋਨ ਹੀ ਕਰਨੀ ਆ। ਹੈਲੋ ਸੰਦੀਪ, ਮੈਂ ਨਾ ਤੁਹਾਡੇ ਘਰ ਆ ਗਈ ਆ ਤੇ ਬਾਹਰ ਖਲੋਤੀ ਆ। ਤੂੰ ਨਾ ਇੱਦਾਂ ਕਰ, ਬਾਹਰ ਹੀ ਆ ਜਾ। ਨਹੀਂ ਨਹੀਂ ਅੜੀਏ, ਮੈਂ ਅੰਦਰ ਨਹੀਂ ਆਉਣਾ। ਚੱਲ ਅੜੀਏ, ਤੂੰ ਬਾਹਰ ਆ ਜਾ, ਮੇਰਾ ਨੀ ਜੀਅ ਕਰਨ ਡਿਆ, ਮੈਨੂੰ ਨਾ ਬੜਾ ਡਰ ਲੱਗਣ ਡਿਆ। ਚੱਲ ਕੋਈ ਨਹੀਂ, ਫਿਰ ਆ ਗਈ ਮੈਂ। ਚੱਲ ਠੀਕ।
ਸਿੰਮੀ, ਆ ਜਾ, ਆ ਜਾ ਛੇਤੀ।
ਹੋਰ ਸੁਣਾ ਸੰਦੀਪ, ਠੀਕ ਠਾਕ?
ਠੀਕ ਠਾਕ ਆ, ਵਧੀਆ, ਆ ਜਾ ਛੇਤੀ। ਪਾਣੀ ਪੂਣੀ ਤਾਂ ਨਹੀਂ ਪੀਣਾ?
ਨਹੀਂ ਨਹੀਂ, ਪਾਣੀ ਨਹੀਂ ਮੈਂ ਪੀਣਾ। ਭਾਬੀ ਕਿੱਥੇ ਆ?
ਉਹ ਨਾ ਦਵਾਈ ਲੈਣ ਗਏ ਆ, ਸਵੇਰ ਦੇ ਠੀਕ ਨਹੀਂ ਹੈਗੇ। ਸ਼ੁਕਰ ਕਰ ਮੈਂ ਸੋਨਾ ਕੱਢ ਲਿਆ ਵਾ। ਮੈਨੂੰ ਸੱਚੀ ਬੜੀ ਟੈਨਸ਼ਨ ਹੋਣ ਡਈ ਸੀ, ਤੈਨੂੰ ਹੀ ਉਡੀਕਣ ਡਈ ਸੀ।
ਚੱਲ ਠੀਕ ਆ, ਘਰ ਤਾਂ ਹੈ ਨਹੀਂ ਨਾ ਕੋਈ ਵੀ?
ਘਰ ਨਹੀਂ ਕੋਈ ਵੀ ਹੈਗਾ। ਤੂੰ ਨਾ ਟੈਨਸ਼ਨ ਨਾ ਲੈ, ਮੈਂ ਆਹ ਰੱਖਿਆ ਸਮਾਨ ਤੇਰਾ ਸਾਰਾ ਹੀ।
ਚੱਲ ਠੀਕ ਆ।
ਤੇ ਇਹਨੂੰ ਨਾ ਧਿਆਨ ਨਾਲ ਖੜੀ ਹੁਣ ਸਮਾਨ ਨੂੰ।
ਚੰਗਾ, ਤੇ ਕਿਸੇ ਨੂੰ ਪਤਾ ਨਾ ਲੱਗੇ ਕਿ ਸਿੰਮੀ ਨੂੰ ਦਿੱਤਾ ਵਾ।
ਨਹੀਂ ਨਹੀਂ, ਪਤਾ ਨਹੀਂ ਕਿਸੇ ਨੂੰ ਵੀ ਲੱਗਦਾ, ਤੂੰ ਵੀ ਨਾ ਸ਼ੱਕ ਹੋਣ ਦਵੀਂ।
ਨਹੀਂ, ਜੋ ਵੀ ਮੈਂ ਕਰਨ ਡਈ ਆ ਨਾ, ਤੇਰੇ ਭਲੇ ਵਾਸਤੇ ਕਰਨ ਡਈ ਆ, ਮੈਨੂੰ ਕੀ ਇਹ 'ਚੋਂ ਮਿਲਣਾ ਵਾ?
ਉਹ ਤੇ ਮੈਨੂੰ ਹੀ ਪਤਾ ਵਾ। ਚੱਲ ਜੇ ਮੈਂ ਇੱਕ ਵਾਰੀ ਚੱਲ ਜੂੰਗੀ ਨਾ ਬਾਹਰ ਤੇ ਤੈਨੂੰ ਵੀ ਨਾਲ ਖੜੂੰਗੀ ਫਿਰ।
ਚੱਲ ਕੋਈ ਨਹੀਂ ਸੰਦੀਪ, ਤੂੰ ਖੁਸ਼ ਰਹਿਣੀ ਚਾਹੀਦੀ ਹੈ, ਮੈਨੂੰ ਤਾਂ ਕੋਈ ਲੋੜ ਨਹੀਂ ਇਹੋ ਜਿਹੀਆਂ ਚੀਜ਼ਾਂ ਦੀ।
ਬਸ ਨਾ ਮੈਨੂੰ ਇਹੋ ਗੱਲ ਦੀ ਟੈਨਸ਼ਨ ਵਾ ਕਿ ਕਿਤੇ ਤੂੰ ਦੱਸ ਨਾ ਦਵੇਂ।
ਨਹੀਂ ਸੰਦੀਪ, ਮੈਂ ਤੇ ਤੇਰੇ ਭਲੇ ਵਾਸਤੇ ਕਰਨ ਡਈ ਆ, ਮੈਂ ਕਾਹਤੋਂ ਦੱਸਣਾ ਕਿਸੇ ਨੂੰ? ਨਾਲੇ ਨਾ ਤੂੰ ਇਹ ਕੇਸ ਤੋਂ ਬਾਹਰ ਨਿਕਲ ਜਾਏਂਗੀ, ਇੱਥੇ ਤੂੰ ਨਾ ਇੱਦਾਂ ਹੀ ਬੱਝੀ ਰਹਿਣੀ, ਕਦੀ ਤੂੰ ਕਿਸੇ ਦੀਆਂ ਗੱਲਾਂ ਸੁਣਨੀ ਆ ਤੇ ਕਦੀ ਹੁਣ ਪੇਕਿਆਂ ਦੀਆਂ ਸੁਣਦੀ ਆ, ਸ਼ਦੈਣੇ ਤੇਰੀ ਜ਼ਿੰਦਗੀ ਬਣ ਜਾਏਗੀ।
ਇਹ ਤੇ ਗੱਲ ਹੈਗੀ ਆ ਸਿੰਮੀ, ਮੈਂ ਨਾ ਤੇਰੇ ਤੇ ਬੜਾ ਵਿਸ਼ਵਾਸ ਕੀਤਾ ਈ ਓ, ਤੇ ਮੇਰਾ ਵਿਸ਼ਵਾਸ ਨਾ ਤੋੜਦੀ, ਠੀਕ ਆ ਨਾ? ਮੈਨੂੰ ਛੇਤੀ ਛੇਤੀ ਬਸ ਨਾ ਬਾਹਰ ਭੇਜ ਦੇ ਤੂੰ। ਆਹ ਸਮਾਨ ਰੱਖ ਲਾ, ਜਿੰਨੇ ਵੀ ਪੈਸੇ ਬਣਦੇ ਆ ਨਾ ਤੂੰ ਆਪਣੇ ਕੋਲ ਹੀ ਰੱਖੀ।
ਸੰਦੀਪ, ਕੋਈ ਗੱਲ ਨਹੀਂ, ਜਦੋਂ ਮੈਂ ਸਮਾਨ ਵੇਚਾਂਗੀ ਨਾ, ਜਿੰਨੇ ਪੈਸੇ ਬਣਨਗੇ ਨਾ ਮੈਂ ਤੈਨੂੰ ਦੱਸ ਦਾਂਗੀ। ਤੇ ਨਾਲੇ ਨਾ ਇੰਨੇ ਕੁ ਪੈਸਿਆਂ ਨਾਲ ਕੁਛ ਨਹੀਂ ਬਣਨਾ, ਤੈਨੂੰ ਹੋਰ ਕੁਛ ਵੀ ਕਰਨਾ ਪੈਣਾ ਵਾ।
ਕੋਈ ਗੱਲ ਨਹੀਂ, ਉਹ ਤੇ ਮੈਂ ਬਾਅਦ ਵਿੱਚ ਸੋਚੂੰਗੀ। ਮੈਂ ਚਾਹ ਬਣਾ ਕੇ ਲਿਆਵਾਂ ਤੇਰੇ ਵਾਸਤੇ?
ਨਹੀਂ ਨਹੀਂ, ਮੈਂ ਚਾਹ ਨਹੀਂ ਪੀਣੀ, ਭਾਬੀ ਦਾ ਕੀ ਪਤਾ ਕਦੋਂ ਆ ਜਾਣਾ।
ਚੱਲ ਠੀਕ ਆ, ਟਾਈਮ ਨਾਲ ਸਮਾਨ ਲੈ ਕੇ ਨਾ ਚੱਲ ਤੂੰ ਫਿਰ।
ਚੱਲ ਠੀਕ ਆ।
ਫੋਨ ਕਰਦੀ ਮੈਨੂੰ ਪਹੁੰਚ ਕੇ, ਠੀਕ ਆ ਨਾ?
ਚੰਗਾ ਚੰਗਾ।
ਚੱਲ ਛੇਤੀ ਛੇਤੀ ਘਰ ਪਹੁੰਚ ਜਾਵੇ, ਕਿਤੇ ਇਹ ਨਾ ਹੋਵੇ ਭਾਬੀ ਹੁਣਾਂ ਨੇ ਵੇਖ ਲਿਆ ਨਾ ਤੇ ਉਹਨਾਂ ਨੇ ਮੈਨੂੰ ਪੁੱਛਣ ਲੱਗ ਪੈਣਾ ਸਮਾਨ ਕੀ ਲੈ ਕੇ ਗਈ ਸੀ ਤੇਰੀ ਸਹੇਲੀ। ਕੀ ਦੱਸੂੰਗੀ ਫਿਰ ਮੈਂ? ਸੱਚੀ ਬੜੀ ਟੈਨਸ਼ਨ ਹੋਣ ਡਈ ਆ, ਜਿੰਨਾ ਚਿਰ ਘਰ ਨਹੀਂ ਨਾ ਪਹੁੰਚਦੀ ਇੱਦਾਂ ਹੀ ਟੈਨਸ਼ਨ ਲੱਗੀ ਰਹਿਣੀ ਮੈਨੂੰ।
ਚੱਲ ਇਹ ਤਾਂ ਵਾਹਵਾ ਮੇਰੇ ਜਾਲ 'ਚ ਫਸੀ ਆ। ਚੱਲ ਇਹਨੂੰ ਵੇਖਾਂਗੇ ਬਾਅਦ 'ਚ ਕਿ ਇਹਨੂੰ ਬਾਹਰ ਭੇਜਣਾ ਕਿ ਇਹਦਾ ਕੀ ਕਰਨਾ। ਇਹ ਸੋਨਾ ਨਾ ਹੁਣ ਤੈਨੂੰ ਮਿਲਿਆ, ਵੇਖੀ ਸਹੀ ਫਿਰ ਸੋਨੇ ਦਾ ਮੈਂ ਬਣਾਉਣਾ ਕੀ ਆ। ਮਜ਼ੇ ਨਾਲ ਮੈਂ ਆਪ ਪੈਸੇ ਵਰਤਾਂਗੀ, ਨਾਲੇ ਛਿੱਤਰ ਇੱਥੋਂ ਖਾਏਗੀ, ਨਾਲੇ ਸਹੁਰਿਆਂ ਤੋਂ ਖਾਏਗੀ।
ਹਾਏ ਹਾਏ, ਦਲਜੀਤ ਦੀ ਆਵਾਜ਼ ਆਉਣ ਡਈ ਆ। ਵੇਖਾਂ ਭਲਾ। ਦਲਜੀਤ, ਕੀ ਗੱਲ ਹੋਈ ਆ? ਰੋਣ ਕਾਹਤੋਂ ਡਿਆ ਵਾ?
ਭੈਣ, ਗੱਲ ਕੀ ਹੋਣੀ ਆ? ਮੋੜ ਤੇ ਜਾਂਦਾ ਵਾ, ਕਿਤੇ ਵੀ ਜਾਂਦਾ ਵਾ, ਲੋਕੀ ਗੱਲਾਂ ਕਰਦੇ ਸੌ ਸੌ।
ਗੱਲਾਂ ਕਰਦੇ ਆ? ਕਾਹਦੀਆਂ ਗੱਲਾਂ ਕਰਦੇ ਆ?
ਗੱਲਾਂ ਕਾਹਦੀਆਂ ਕਰਨੀਆਂ ਵਾ? ਤੁਹਾਨੂੰ ਵੀ ਪਤਾ ਵਾ ਜੋ ਕੋ ਘਰ 'ਚ ਚੱਲਣ ਡਿਆ ਵਾ, ਹੋਰ ਕਾਹਦੀਆਂ ਗੱਲਾਂ ਹੋਣੀਆਂ ਵਾ? ਇਹਨੇ ਨਾ ਮੈਨੂੰ ਬਾਹਰ ਮੂੰਹ ਮਕਾਉਣ ਜੋਗਾ ਨਹੀਂ ਛੱਡਿਆ ਇਹਨੇ।
ਤੂੰ ਸੁਣ ਕੇ ਆ ਕੇ ਉਹਨਾਂ ਦੀਆਂ ਤੇ ਆ ਕੇ ਏਦਾਂ ਕਰਨ ਡਿਆ ਵਾ, ਤੇਰੇ ਕੋ ਮੂੰਹ ਨਹੀਂ ਭੰਨਿਆ ਗਿਆ ਗਾੜੀਆਂ? ਲੋਕਾਂ ਦੇ ਘਰ ਕਿਹੜੀਆਂ ਹੁੰਦੀਆਂ ਨਹੀਂ ਆ ਵੇ? ਸਾਰਿਆਂ ਦੇ ਘਰਾਂ 'ਚ ਹੁੰਦੀਆਂ ਵਾ। ਲੋਕੀ ਆਪਣੇ ਢੱਕਣ ਢੱਕ ਲੈਂਦੇ ਆ ਤੇ ਦੂਜਿਆਂ ਦੀਆਂ ਗੱਲਾਂ ਜਿਹੜੀਆਂ ਵਾ ਨਾ, ਉਹਨਾਂ ਨੂੰ ਖੰਭ ਲਾ ਦਿੰਦੇ ਆ। ਜਾਂ ਤੇਰੀ ਜਗ੍ਹਾ ਕਿਤੇ ਮੈਂ ਹੁੰਦੀ ਨਾ, ਤੇ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਹੀ ਦੱਸ ਕੇ ਆਉਣਾ ਸੀ। ਐਵੇਂ ਨਾ ਏਦਾਂ ਕਰਿਆ ਕਰ, ਸਾਰਿਆਂ ਦੇ ਘਰਾਂ 'ਚ ਗੱਲਾਂ ਹੁੰਦੀਆਂ ਵਾ।
ਤੁਸੀਂ ਤੇ ਕਹਿ ਦਿੰਦੇ ਹੋ ਕਿ ਜਵਾਬ ਦੇ ਕੇ ਆਉਣਾ ਸੀ, ਪਤਾ ਕਿੰਨਾ ਔਖਾ ਜਵਾਬ ਦੇਣਾ? ਅਗਲੇ ਮੂੰਹ ਭਰ ਕੇ ਗੱਲ ਕਰ ਜਾਂਦੇ ਆ।
ਵੇ ਕਰ ਜਾਂਦੇ ਆ ਨਾ ਤੇ ਕਰਦੇ ਰਹਿਣ, ਕੋਈ ਗੱਲ ਨਹੀਂ ਆ। ਜਦੋਂ ਨਾ ਇਧਰੋਂ ਕੇਸ ਨਿਬੜ ਗਿਆ ਨਾ, ਸਾਰਾ ਕੁਝ ਠੀਕ ਹੋ ਜਾਣਾ ਵਾ, ਲੋਕਾਂ ਦੇ ਵੀ ਮੂੰਹ ਬੰਦ ਹੋ ਜਾਣੇ ਆ।
ਕੇਸ ਪਤਾ ਨਹੀਂ ਕਦੋਂ ਨਿਬੜਨਾ ਵਾ। ਮੈਨੂੰ ਤਾਂ ਲੱਗਦਾ ਵਾ ਮੈਨੂੰ ਲੋਕਾਂ ਉਹਦਾ ਜੀਂਦਾ ਨਹੀਂ ਛੱਡਣਾ।
ਦਲਜੀਤ, ਜੇ ਤੂੰ ਹੀ ਏਦਾਂ ਕਰੀ ਜਾਵੇਂਗਾ ਤੇ ਮੰਮੀ ਦਾ ਕੀ ਹਾਲ ਹੋਣਾ ਵਾ? ਉਹ ਤੇ ਅੱਗੇ ਬੜੀ ਟੈਨਸ਼ਨ ਲੈਂਦੇ ਆ, ਮਹਾ ਮਾੜੇ ਮੋਟੇ ਠੀਕ ਹੋਏ ਆ। ਤੇ ਤੂੰ ਏਦਾਂ ਨਾ ਕਰਿਆ ਕਰ, ਜੇ ਉਹ ਏਦਾਂ ਕਰਦੇ ਆ ਨਾ, ਤੂੰ ਮੋੜ ਤੇ ਜਾਇਆ ਹੀ ਨਾ ਕਰ।
ਉਹ ਭੈਣ, ਜਾਣਾ ਤੇ ਹੁੰਦਾ ਹੀ ਆ, ਹੁਣ ਕੰਮ ਕਾਰ ਤੇ ਕਰਨੇ ਆ ਕਿ ਨਹੀਂ ਆ ਕਰਨੇ?
ਵੇ ਚੱਲ ਕੋਈ ਗੱਲ ਨਹੀਂ, ਲੋਕਾਂ ਦਾ ਕੰਮ ਆ ਗੱਲਾਂ ਕਰਨਾ। ਤੂੰ ਨਾ ਐਵੇਂ ਏਦਾਂ ਕਰਿਆ ਕਰ, ਤੂੰ ਮੰਮੀ ਵੱਲ ਵੇਖ ਤੇ ਆਪਣੇ ਘਰ ਵੱਲ ਵੇਖ।
ਪੁੱਤ, ਰੋਣ ਕਿਉਂ ਡਿਆ ਵਾ? ਲੋਕੀ ਇਦਾਂ ਹੀ ਕਰਦੇ ਹੁੰਦੇ ਆ ਬਾਹਰ ਗੱਲਾਂ। ਪੁੱਤ, ਲੋਕਾਂ ਦੇ ਮੌਕਾ ਚਾਹੀਦਾ ਵਾ। ਕਿਹਦੇ ਘਰ ਨਿਗਾਹ ਹੁੰਦੀਆਂ? ਸਾਰਿਆਂ ਦੇ ਘਰੀ ਹੁੰਦੀਆਂ ਵਾ, ਪਰ ਲੋਕੀ ਢੱਕਣ ਢੱਕ ਲੈਂਦੇ ਨੇ ਆਪਣੇ। ਸਾਡੇ ਤਾਂ ਖਲਾਰਾ ਪੈ ਗਿਆ ਜ਼ਿਆਦਾ।
ਮੰਮੀ, ਇਹੋ ਤੈਨੂੰ ਮੈਂ ਸਮਝਾਉਣ ਡਈ ਆ, ਪਰ ਇਹ ਸਮਝਦਾ ਹੀ ਨਹੀਂ ਆ ਤੇ।
ਮਾਤਾ, ਸਾਡੇ ਘਰ ਗੱਲ ਨਾ ਹੋਈ ਹੋਵੇ ਤੇ ਨਾ ਲੋਕੀ ਗੱਲਾਂ ਕਰਨ। ਚੰਗਾ ਮੇਰਾ ਵਿਆਹ ਕੀਤਾ ਤੁਸੀਂ।
ਵੇ ਕੋਈ ਗੱਲ ਨਹੀਂ, ਕਰ ਲੈਂਦੇ, ਕਿੰਨੀਆਂ ਕੁ ਕਰ ਲੈਂਦੇ। ਉਹ ਤੇ ਜਿਹੜੇ ਗੱਲਾਂ ਕਰਦੇ ਆ ਨਾ, ਕੋਈ ਗੱਲ ਨਹੀਂ, ਕਰ ਲੈਂਦੇ। ਜਦੋਂ ਉਹਨਾਂ ਦੇ ਘਰੀ ਹੋਣਗੀਆਂ ਨਾ, ਫੇਰ ਅਸੀਂ ਦੱਸਾਂਗੇ ਉਹਨਾਂ ਨੂੰ ਵੀ।
ਮੰਮੀ, ਮੇਰਾ ਤਾਂ ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ, ਇੰਨੀ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਨਾ, ਇੱਕ ਤੇ ਮਨ ਕਰਦਾ ਵਾ ਆਪਣਾ ਆਪ ਹੀ ਮੁਕਾ ਲਾਂ ਮੈਂ ਤੇ।
ਨਾ ਨਾ ਪੁੱਤ, ਏਦਾਂ ਕੋ ਬੋਲਣ ਡਿਆ ਵਾ? ਕੱਲਾ ਕੱਲਾ ਤੂੰ ਮੇਰਾ ਪੁੱਤ ਵਾ, ਤੇ ਤੂੰ ਇਸ ਤਰ੍ਹਾਂ ਕਰ ਲੇਂਗਾ ਤਾਂ ਅਸੀਂ ਇੱਥੇ ਕੀ ਕਰਨਾ ਵਾ? ਕੋਈ ਗੱਲ ਨਹੀਂ, ਕਰ ਲੈਂਦੇ ਜਿੰਨੀਆਂ ਗੱਲਾਂ ਕਰਦੇ ਆ ਲੋਕ।
ਦਲਜੀਤ, ਤੂੰ ਫਿਕਰ ਕਾਹਤੋਂ ਕਰਦਾ ਵਾਂ? ਇੱਕ ਵਾਰੀ ਨਾ ਇਧਰੋਂ ਕੇਸ ਨਿਬੜ ਲੈਣ ਦੇ, ਫੇਰ ਤੇਰਾ ਨਾ ਵਧੀਆ ਥਾਂ ਵਿਆਹ ਕਰਨਾ ਵਾ, ਤੇ ਵੇਖੀ ਕਿੱਦਾਂ ਲੋਕਾਂ ਦੇ ਮੂੰਹ ਬੰਦ ਹੁੰਦੇ ਆ। ਜਿਹੜੇ ਮੂੰਹ ਪਾੜ ਪਾੜ ਕੇ ਗੱਲਾਂ ਕਰਦੇ ਆ ਨਾ, ਉਹਨਾਂ ਨੇ ਮੁੜ ਕੇ ਵੇਖਿਆ ਕਰਨਾ ਵਾ ਵੀ ਇਹ ਕੀ ਬਣ ਗਿਆ ਹੁਣ।
ਤੂੰ ਬਹਿ ਇੱਥੇ ਤੇ ਮੈਂ ਤੇਰੀ ਚਾਹ ਬਣਾ ਕੇ ਲਿਆਵਾਂ।
ਜੇ ਤਾਂ ਰੋਟੀ ਖਾਣੀ ਤੇ ਉਹ ਦੱਸ ਦੇ, ਮੈਂ ਬਣਾ ਲਿਆਵਾਂ।
ਨਹੀਂ ਮਾਤਾ, ਮੈਂ ਨਹੀਂ ਕੁਝ ਵੀ ਖਾਣਾ।
ਨਹੀਂ ਖਾਣਾ ਵਾ, ਖਾਣਾ ਕਿਉਂ ਨਹੀਂ? ਮੈਂ ਲਿਆਵਾਂ ਬਣਾ ਕੇ।
ਖਾਣਾ ਕਿਉਂ ਨਹੀਂ ਆ? ਚਾਹ ਮੰਮੀ ਬਣਾ ਦਿੰਦੇ ਆ, ਤੁਸੀਂ ਚਾਹ ਪੀਓ ਤੇ ਮੈਂ ਵੀ ਸਾਗ ਵੇਖ ਲਾਂ।
ਇਹ ਸਭ ਕੁਝ ਨਾ ਮੇਰੇ ਰੰਗ ਕਰਕੇ ਹੋਣ ਡਿਆ ਵਾ। ਜੇ ਸੰਦੀਪ ਮੈਨੂੰ ਛੱਡ ਕੇ ਚਲ ਗਈ ਆ ਤੋ ਵੀ ਤਾਂ ਹੀ ਮੈਂ ਉਹਨੂੰ ਪਸੰਦ ਨਹੀਂ ਸੀ। ਭੈਣ ਹੋਣੀ ਕਹੀ ਤੇ ਜਾਣ ਡੇ ਆ, ਤੇਰਾ ਫਿਰ ਵਿਆਹ ਕਰ ਦਾਂਗੇ। ਕੀ ਪਤਾ ਵਾ ਫਿਰ ਵੀ ਕਿਸੇ ਨੇ ਪਸੰਦ ਕਰਨਾ ਕਿ ਨਹੀਂ ਕਰਨਾ। ਇਸ ਨੂੰ ਚੰਗਾ ਇਹੋ ਵਾ ਕਿ ਮੈਂ ਕੋਈ ਖਾ ਕੇ ਮਰ ਜਾ।
ਹੁਣ ਦਵਾਈ ਖਾ ਲਈ ਟਾਈਮ ਨਾਲ ਜਿੱਦਾਂ ਉਹਨੇ ਦੱਸੀ ਆ।
ਕੋਈ ਨਹੀਂ,
ਕੱਲ ਦਾ ਬੁਖਾਰ ਚੜਿਆ ਤੇ ਤੇਰੇ ਕੋਲ ਦੱਸਿਆ ਨਹੀਂ ਗਿਆ। ਪੈ ਜਾ ਹੁਣ ਲੰਮੇ। ਟੀਕਾ ਉਹਨੇ ਲਾਤਾ ਵਾ ਤੇ ਦਵਾਈ ਠਹਿਰ ਕੇ ਖਾ ਲਈ ਹੈਂ।
ਆ ਠਹਿਰ ਕੇ ਖਾ ਲੈਣੀ।
ਆਹੋ, ਸੰਦੀਪ ਨੂੰ ਕਹਿ ਵੀ ਚਾਹ ਬਣਾ ਦੇ ਫਿਰ ਘੁੱਟ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ ਹੈਗੀ।
ਚੱਲ ਪੈ ਜਾ ਫਿਰ ਲੰਮੇ ਤੇ ਦਵਾਈ ਮੈਂ ਦਿੰਦਾ ਤੈਨੂੰ ਬਾਅਦ ਚੋਂ।
ਉਹ ਅਲਮਾਰੀ ਕਿਹਨੇ ਖੋਲੀ ਆ?
ਤੇ ਇੱਕੋ ਕਿਤੇ ਖੁੱਲੀ ਰਹਿ ਗਈ ਹੋਣੀ ਆ, ਹੋਰ ਕਿਹਨੇ ਖੋਲਣੀ ਐ?
ਮੇਰੇ ਕੋਲ ਤਾਂ ਨਹੀਂ ਖੁੱਲੀ ਰਹੀ ਹੈਗੀ।
ਉਹ ਚੱਲ ਪੈ ਜਾ ਲੰਮੇ, ਮੈਂ ਮਾਰ ਦਿੰਦਾ ਵਾ। ਤੂੰ ਹੋ ਖੋਲੀ ਹੋਣੀ ਆ।
ਇਹ ਜਦੋਂ ਮੈਂ ਗਈ ਸੀ ਉਦੋਂ ਤੇ ਬੰਦ ਸੀ, ਇਹ ਕਿੱਦਾਂ ਖੁੱਲੀ ਰਹਿ ਗਈ ਆ?
ਉਹ ਤੈਨੂੰ ਕਿਤੇ ਚੇਤਾ ਭੁੱਲ ਗਿਆ ਵਾ ਬੁਖਾਰ 'ਚ। ਹੋਰ ਅੰਦਰ ਕਿੰਨੇ ਆਉਣਾ ਸੀ?
ਪਤਾ ਨਹੀਂ, ਦਿਮਾਗ ਵੀ ਕੰਮ ਨਹੀਂ ਕਰਨ ਡਿਆ ਅੱਜ। ਪਰ ਮੇਰੇ ਖਿਆਲ ਦੇ ਵਿੱਚ ਨਾ ਅਲਮਾਰੀ ਮਗਰੋਂ ਖੁੱਲੀ ਆ। ਸੰਦੀਪ ਨੂੰ ਆਵਾਜ਼ ਮਾਰੋ ਹੁਣ ਜਰਾ ਕੁ, ਪੁੱਛੋ ਭਲਾ ਉਹਨੂੰ।
ਸੰਦੀਪ, ਅਲਮਾਰੀ ਤੂੰ ਖੋਲੀ ਸੀ?
ਨਹੀਂ ਵੀਰ ਜੀ, ਮੈਂ ਤੇ ਅੰਦਰ ਆਈ ਨਹੀਂ ਆ। ਨਾਲੇ ਲੈ ਆਏ ਦਵਾਈ? ਠੀਕ ਭਾਬੀ ਹੁਣ?
ਉਹ ਆਹੋ, ਦਵਾਈ ਤੇ ਲੈਣਤੀ ਆ।
ਸੰਦੀਪ, ਦਵਾਈ ਤੇ ਲਿਆਂਦੀ ਆ ਤੇ ਮੈਨੂੰ ਆਹ ਟੈਨਸ਼ਨ ਪਈ ਆ ਵੀ ਅਲਮਾਰੀ ਕਿਹਨੇ ਖੋਲੀ ਆ।
ਭਾਬੀ, ਤੁਹਾਡੇ ਕਮਰੇ 'ਚ ਤੇ ਕੋਈ ਆਇਆ ਵੀ ਨਹੀਂ ਆ। ਨਾਲੇ ਤੁਸੀਂ ਮੈਨੂੰ ਮਨਾ ਕੀਤਾ ਸੀ ਨਾ ਕਿ ਮੇਰੇ ਕਮਰੇ 'ਚ ਨਹੀਂ ਵੜਨਾ। ਮੈਂ ਤੇ ਆਈ ਨਹੀਂ ਬਾਅਦ ਵਿੱਚ।
ਉਹ ਇਹਨੂੰ ਕਿਤੇ ਚੇਤਾ ਭੁੱਲ ਗਿਆ ਵਾ, ਕਿਤੇ ਖੁੱਲੀ ਰਹਿ ਗਈ ਆ। ਤੇ ਕੋਈ ਗੱਲ ਨਹੀਂ, ਤੂੰ ਪੈ ਜਾ ਹਾਂ ਲੰਮੇ।
ਮੈਨੂੰ ਚੇਤਾ ਨੀਗਾ ਭੁੱਲਿਆ ਹੈਗਾ, ਕਿਤੇ ਤੁਸੀਂ ਤੇ ਨਹੀਂ ਖੁੱਲੀ ਰਹਿਣ ਦੀ?
ਉਹ ਨਹੀਂ, ਖੁੱਲੀ ਰਹਿ ਗਈ ਇੱਥੇ, ਐਵੇਂ ਉਹ ਗੱਲਾਂ।
ਤੁਹਾਡੇ ਨਾਲ ਤੇ ਮੈਂ ਬਾਹਰ ਚਲ ਗਈ ਸੀ।
ਸੰਦੀਪ, ਘਰੇ ਤੇ ਤੂੰ ਹੀ ਆ ਮਗਰੋਂ, ਮੈਨੂੰ ਐਵੇਂ ਸ਼ੱਕ ਜਿਹਾ ਹੋਣ ਡਿਆ ਵਾ। ਅਲਮਾਰੀ ਖੁੱਲੀ ਮੈਂ ਨਹੀਂ ਛੱਡੀ ਜਿੱਥੇ ਤੱਕ ਮੈਨੂੰ ਯਕੀਨ ਵਾ।
ਭਾਬੀ, ਤੁਹਾਨੂੰ ਕਾਹਦਾ ਸ਼ੱਕ ਹੋਣ ਡਿਆ ਵਾ? ਮੈਂ ਤੇ ਰੋਟੀ ਬਣਾ ਕੇ ਨਾ ਉਦੋਂ ਦੀ ਰਜਾਈ 'ਚ ਲੰਮੇ ਪਈ ਆ, ਬਾਹਰ ਤੇ ਮੈਂ ਨਿਕਲੀ ਨਹੀਂ ਆ, ਨਾ ਮੈਂ ਤੁਹਾਡੇ ਕਮਰੇ 'ਚ ਆਈ ਆ।
ਤੇ ਫਿਰ ਇਹ ਕਿੰਨੇ ਖੋਲੀ ਹੋਊਗੀ?
ਤੇ ਤੁਸੀਂ ਉੱਠ ਕੇ ਆਪ ਹੀ ਵੇਖ ਲਓ। ਹਾਂ, ਮੇਰੇ ਤੇ ਸ਼ੱਕ ਕਰੀ ਜਾਣ ਡੇ ਤੁਸੀਂ।
ਨਾਲੇ ਇੱਕ ਪਾਸੇ ਕਹਿਤਾ ਵਾ ਮੇਰੇ ਕਮਰੇ 'ਚ ਨਾ ਵੜੀ, ਦੂਜੇ ਪਾਸੇ ਮੇਰਾ ਨਾਂ ਲਾਈ ਜਾਣ ਡੇ ਤੁਸੀਂ।
ਸੰਦੀਪ, ਵਿਚਲੇ ਲੋਕਰ ਨੂੰ ਚਾਬੀ ਵੀ ਲੱਗੀ ਆ, ਤੂੰ ਕਿਉਂ ਨਹੀਂ ਮੰਨਣ ਦੀ? ਘਰ ਕੋਈ ਆਇਆ ਸੀ?
ਘਰ ਤੇ ਭਾਬੀ ਕੋਈ ਵੀ ਨਹੀਂ ਆਇਆ। ਮੈਂ ਦੱਸਣ ਤੇ ਡਈ ਆ ਤੁਹਾਨੂੰ, ਮੈਂ ਤੇ ਅੰਦਰ ਲੰਮੇ ਪਈ ਸੀ। ਭਾਬੀ, ਕੀ ਹੋਇਆ ਵਾ?
ਸੰਦੀਪ, ਵਿੱਚ ਸੋਨਾ ਹੈ ਨਹੀਂ ਆ, ਕਿੱਥੇ ਗਿਆ ਵਾ ਸਾਰਾ ਸਮਾਨ?
ਸੋਨਾ ਹੈ ਨਹੀਂ ਆ?
ਮੈਂ ਇੱਥੇ ਸਾਰੀਆਂ ਚੀਜ਼ਾਂ ਰੱਖੀਆਂ ਸੀ, ਵਿੱਚ ਹੈ ਹੀ ਨਹੀਂ ਆ ਕੋਈ ਵੀ ਚੀਜ਼।
ਭਾਬੀ, ਮੈਂ ਤੇ ਤੇਰੇ ਕਮਰੇ 'ਚ ਆਈ ਨਹੀਂ ਆ, ਮੈਨੂੰ ਕੀ ਪਤਾ ਹੁਣ ਤੁਸੀਂ ਸੋਨਾ ਕਿੱਥੇ ਰੱਖਿਆ, ਚਾਬੀ ਕਿੱਥੇ ਰੱਖੀ ਆ।
ਸੰਦੀਪ, ਮੈਨੂੰ ਤਾਂ ਤੇਰੇ ਤੇ ਸ਼ੱਕ ਹੋਣ ਦਿਆ ਵਾ, ਤੂੰ ਹੀ ਘਰ ਹੀ ਨਾ ਮਗਰੋਂ, ਹੋਰ ਤੇ ਕੋਈ ਵੀ ਨਹੀਂ ਘਰ ਆਇਆ ਹੈਗਾ ਵੀ।
ਭਾਬੀ, ਆ ਕਿਦਾਂ ਦੀ ਗੱਲ ਹੋਈ? ਤੁਸੀਂ ਸ਼ਰੇਆਮ ਮੇਰਾ ਨਾਂ ਲਾਈ ਜਾਣ ਡੇ ਆ।
ਤੇ ਹੋਰ ਸੋਨਾ ਕਿੱਥੇ ਜਾਣਾ ਸੀ?
ਜੇ ਤੁਹਾਨੂੰ ਨਹੀਂ ਨਾ ਵਿਸ਼ਵਾਸ ਹੋਣ ਡਿਆ, ਉਧਰ ਵਾਲਾ ਕਮਰਾ ਫੋਲ ਆਓ। ਸਮਾਨ ਤੇ ਮੈਂ ਉੱਥੇ ਹੀ ਰੱਖਦੀ ਆ ਨਾ।
ਦੱਸ ਹਾਂ ਕਿੱਦਾਂ ਦੀਆਂ ਗੱਲਾਂ ਹੋਈਆਂ ਸੰਦੀਪ, ਬਸ 2 ਮਿੰਟ ਦਵਾਈ ਲੈਣੀ ਗਏ ਆ ਅੱਡੇ ਤੱਕ ਤੇ ਤੂੰ ਮਗਰੋਂ ਆਹ ਵਾਲਾ ਕੰਮ ਕਰਦਾ ਵਾ।
ਮੈਨੂੰ ਕੀ ਲੋੜ ਪਈ ਸੋਨਾ ਕੱਢਣ ਦੀ? ਮੈਨੂੰ ਚਾਹੀਦਾ ਸੋਨਾ?
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਤੈਨੂੰ ਚਾਹੀਦਾ ਕਿ ਨਹੀਂ ਚਾਹੀਦਾ, ਪਰ ਕੱਢਿਆ ਤੂੰ ਹੀ ਆ।
ਮੇਰੇ ਕੋਲ ਤੇ ਆਪਣਾ ਸੋਨਾ ਵਾਧੂ ਪਿਆ ਵਾ, ਮੈਂ ਤੁਹਾਡਾ ਸੋਨਾ ਕੀ ਕਰਨਾ ਸੀ?
ਹੱਦ ਹੋਈ ਆ ਤੇਰੇ ਵਾਲੀ, ਹੁਣ ਆਹ ਕੰਮਾਂ ਨੂੰ ਡੈ ਪਈ ਆ ਆਪਣੇ ਘਰ ਹੀ।
ਭਾਬੀ, ਤੁਸੀਂ ਹੱਦ ਹੀ ਕਰੀ ਜਾਣ ਡੇ ਆ।
ਸੰਦੀਪ, ਹੱਦ ਤੇ ਤੂੰ ਕੀਤੀ ਪਈ ਆ, ਮੈਂ ਦੱਸਦੀ ਆ ਨਾ ਤੇਰੇ ਵੀਰ ਨੂੰ। ਇੱਧਰ ਆਇਓ ਮੜਾ ਜਿਹਾ, ਗੱਲ ਸੁਣਿਓ।
ਦੱਸ ਦੋ, ਕੋਈ ਗੱਲ ਨਹੀਂ।
ਆ ਹੋਰ ਹੀ ਚੰਦ ਚੜਤਾ ਇਹਨੇ ਮਗਰੋਂ, ਤਾਂ ਹੀ ਤੇ ਕਹਿੰਦੀ ਹੋਣੀ ਵੀ ਚੰਗਾ ਸਗੋਂ ਜਾਣ ਤੇ ਮੈਂ ਆਪਣਾ ਦਾ ਲਾਵਾਂ।
ਕੋਈ ਗੱਲ ਨਹੀਂ, ਵੀਰ ਨੂੰ ਵੀ ਮੈਂ ਦੱਸਦੀ ਆ ਨਾ।
ਦੱਸਦੀ ਆ ਵੀਰ ਨੂੰ, ਵੀਰ ਨੂੰ ਝੂਠੀਆਂ ਸੱਚੀਆਂ ਲਾ ਕੇ ਦੱਸ ਦੇਣੀਆਂ
ਚੋਰੀ ਆਪ ਕਰਕੇ ਤੇ ਨਾ
ਉਹ
ਤੂੰ।
ਮੇਰਾ।
ਕੀ ਹੋ ਗਿਆ ਵਾ ਹੁਣ ਤੁਹਾਨੂੰ ਦੋਵਾਂ ਨੂੰ?
ਆ ਵੇਖ ਲਓ ਇਹਦੇ ਕੰਮ।
ਕੀ ਕਰਤਾ ਉਹਨੇ ਹੁਣ?
ਅਲਮਾਰੀ ਖੁੱਲੀ ਸੀ ਨਾ, ਆ ਵੀ ਸੋਨਾ ਨਹੀਂ ਜੇ ਹੈਗਾ।
ਵੀਰ ਜੀ, ਇਹ ਮੇਰਾ ਨਾਂ ਲਾਈ ਜਾਣ ਡੇ ਆ, ਮੈਨੂੰ ਕੀ ਲੋੜ ਪਈ ਸੋਨਾ ਕੱਢਣ ਦੀ?
ਉਹ ਕਿਤੇ ਗਾਂਹ ਪਿਛਾਂਹ ਰੱਖ ਲਿਆ ਹੋਣਾ ਵਾ ਤੂੰ।
ਦੱਸ ਹਾਂ ਗਾਂਹ ਪਿਛਾਂਹ ਕਿੱਥੇ ਹੋਣਾ ਵਾ, ਤੁਹਾਡੇ ਸਾਹਮਣੇ ਹੀ ਅਲਮਾਰੀ ਵਿੱਚ ਸਾਰੀਆਂ ਚੀਜ਼ਾਂ ਰੱਖੀ ਦੀਆਂ ਵਾ।
ਚੱਲ ਇੱਕ ਵਾਰੀ ਵੇਖ ਤੇ ਲਿਆ, ਕੀ ਪਤਾ ਇੱਥੇ ਪਿਆ ਹੋਵੇ ਕਿਤੇ।
ਮੈਂ ਤੇ ਸਾਰੇ ਫੋਲਿਆ, ਇੱਥੇ ਤੇ ਕਿਤੇ ਵੀ ਨਹੀਂ ਗਾ ਹੈਗਾ ਵੀ।
ਉਹ ਵੀਰ ਜੀ, ਸੋਨਾ ਜਿੱਥੇ ਜਾਣਾ ਸੀ ਨਾ, ਉਹ ਚਲ ਗਿਆ ਵਾ।
ਕੀ ਮਤਲਬ ਤੇਰੇ ਕਹਿਣ ਦਾ?
ਮਤਲਬ ਤੁਹਾਨੂੰ ਪਤਾ ਹੀ ਹੋਣਾ ਵਾ, ਤੁਹਾਡੇ ਭਰਾ ਨੂੰ ਪੈਸਿਆਂ ਦੀ ਲੋੜ ਸੀ ਨਾ। ਵੀਰ ਜੀ, ਇਹਨਾਂ ਨੇ ਸੋਨਾ ਉੱਥੇ ਹੀ ਦਿੱਤਾ ਵਾ।
ਸੰਦੀਪ, ਚੁੱਪ ਕਰ ਜਾ ਇੱਥੇ ਹੀ। ਕੱਢ ਕੇ ਸੋਨਾ ਆਪ, ਹੁਣ ਮੇਰਾ ਨਾਂ ਲਾਉਂਦੀ ਆ।
ਨਾ ਨਾ ਹੁਣ ਮੇਰਾ ਲਾਤਾ ਵਾ ਕਿ ਚੱਲ ਬਹਾਨਾ ਬਣਿਆ ਵਾ।
ਤੇ ਹੋਰ ਸੋਨਾ ਕਿੱਥੇ ਚੱਲ ਜਾਣਾ ਸੀ? ਸੋਨਾ ਤੇਰੇ ਪਿੰਡ ਹੀ ਗਿਆ ਵਾ।
ਹਾਏ ਰੱਬਾ।